ਬਹੁਤ ਹੀ ਪਿਆਰੇ ਪਿਆਰੇ ਸਤਿਗੁਰੂ ਜੀ ਦੀ ਪਿਆਰੀ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਾਧ ਸੰਗਤ ਜੀ, ਆਪਾਂ ਅੱਜ ਸੱਚੇ ਸਤਿਗੁਰ ਦੀ ਸੱਚੀ ਸਾਖੀ ਤੁਹਾਡੇ ਨਾਲ ਸਾਂਝੀ ਕਰਦੇ ਆਂ ਵੀ ਇੱਕ ਸੱਚਾ ਸੰਤ ਰੂਹਾਨੀ ਫਕੀਰ, ਨਸ਼ੇ ਦੇ ਸੌਦਾਗਰਾਂ ਨੇ, ਬਲੈਕੀਆਂ ਨੇ ਉਹਨਾਂ ਨੂੰ ਤਾਂ ਜੇਲ੍ਹ 'ਚ ਡੱਕਤਾ। ਇੱਕ ਆਹ ਨਕਲੀ ਲਿਆਈ ਜਾਂਦੀ ਹੈ ਸਰਕਾਰ, ਤਿੰਨ ਚਾਰ ਨੂੰ ਲੈ ਕੇ ਆਉਂਦੀ ਹੈ, ਕਿਤੇ ਆਹ ਲਿਆਇਆ, ਕਿਤੇ ਉਹ ਲਿਆਇਆ, ਸਗੋਂ ਗਾਲਾਂ ਹੋਰ ਕਢਾਉਂਦੇ ਨੇ। ਮੈਂ ਇਹ ਕਹਿਣਾ ਵੀ ਜਿਹਦੇ ਇੰਨੇ ਚਿਰ ਦੇ ਸਿੰਘ, ਉਹਨਾਂ ਨੂੰ ਤਾਂ ਪਰੋਲ ਨਹੀਂ ਮਿਲੀ, ਇਹਨੂੰ ਪਰੋਲ ਕਿਵੇਂ ਮਿਲੀ ਜਾਂਦੀ ਹੈ? ਝੂਠਾ ਬੰਦਾ, ਇਹਨੂੰ ਤਾਂ ਪਰੋਲ ਮਿਲਦੀ ਹੈ। ਜਿਹੜਾ ਸੱਚਾ ਫਕੀਰ ਹੈ ਉਹ ਤਾਂ ਅੰਦਰ ਬੰਦ ਕਰਿਆ ਹੋਇਆ, ਅੰਦਰ ਬੰਦ। ਤੇ ਕੁਛ ਕਹਿੰਦੇ ਨੇ, ਕਿਤੇ ਕੁਛ ਕਹਿੰਦੇ ਨੇ, ਪਰ ਸੂਰਜ ਨੂੰ ਬੱਦਲ ਕੁਛ ਚਿਰ ਢੱਕਦੇ ਹੁੰਦੇ ਨੇ, ਸੂਰਜ ਨੇ ਪ੍ਰਕਾਸ਼ ਹੋ ਹੀ ਜਾਣਾ। ਆਹ ਤਾਂ ਜਦੋਂ ਆਉਂਦਾ ਕਿਤੇ ਇੱਕ ਗੱਡੀ, ਕਿਤੇ ਦੋ ਗੱਡੀਆਂ, ਕਿਤੇ ਚਾਰ। ਉਹ ਬਾਬਰ ਸ਼ੇਰ ਜਿੱਦੇ ਗਿਆ ਸੀ, ਅੱਠ ਸੌ ਗੱਡੀ ਦਾ ਕਾਫਲਾ ਸੀ ਉਹਦੇ, ਪਰ ਹੁਣ ਜਿੱਦੇ ਆਊਗਾ ਉਹਦੇ ਅਣਗਿਣਤ ਗੱਡੀਆਂ ਦਾ ਕਾਫਲਾ ਹੋਊਗਾ। ਮੈਂ ਵਾਅਦਾ ਕਰਦਾ ਇੱਕ ਗੱਲ ਦਾ ਤੁਹਾਡੇ ਨਾਲ ਵੀ ਜਿਹੜਾ ਅਸਲੀ ਰਾਮ ਰਹੀਮ ਹੈ, ਜਦੋਂ ਉਹ ਆਊਗਾ ਸਤਯੁਗ ਲੈ ਕੇ ਆਊਗਾ। ਆਹ ਧਰਤੀ ਨੂੰ ਸੱਚਖੰਡ ਦਾ ਨਮੂਨਾ ਬਣਾਉਣਾ ਇਹ। ਜੇ ਨਾ ਇਹ ਬਣਾਵੇ, ਮੈਂ ਸਿਰ ਕਤਲ ਕਰਾ ਦਿਆਂ ਤੇ ਸਿਰ ਕਟਾ ਸਕਦਾ ਜੇ ਗੱਲ ਨਾ ਹੋਵੇ। ਮੈਂ ਤਾਂ ਵੀ ਸਿਰ ਕਟਾ ਸਕਦਾ ਜੇ ਝੂਠਾ ਨਾ ਹੋਵੇ। ਜਿਹੜਾ ਪਰੋਲ ਤੇ ਆਉਂਦਾ ਇਹ ਨਕਲੀ ਹੈ, ਜਿਹੜਾ ਸੱਚਾ ਹੈ ਉਹ ਅੰਦਰ ਹੈ। ਪਰ ਜਿਵੇਂ ਉਹਨੇ ਕਿਹਾ ਸੀ ਨਾ ਉੱਥੇ ਵਜੀਦੇ ਨੇ ਸਾਹਿਬਜ਼ਾਦਿਆਂ ਨੂੰ ਵੀ ਤੁਹਾਡਾ ਪਿਓ ਤਾਂ ਮਾਰਤਾ, ਤੁਸੀਂ ਦੀਨ ਮੰਨ ਜਾਓ। ਉਹ ਕਹਿੰਦੇ ਓਏ ਸੂਬਿਆ, ਸੂਰਜ ਦਾ ਪ੍ਰਕਾਸ਼ ਕਿਤੇ ਡੱਬੀ ਵਿੱਚ ਬੰਦ ਕਰਿਆ ਜਾਂਦਾ, ਅਕਾਲ ਪੁਰਖ ਕਿਤੇ ਮਾਰਿਆ ਜਾਂਦਾ? ਮੂੰਹ ਤੋੜ ਜਵਾਬ ਦਿੱਤੇ। ਮੇਰੇ ਸਾਹਿਬਜ਼ਾਦੇ ਵੀ ਲਿਖੇ ਹੋਏ ਨੇ ਛੋਟੇ, ਜੇ ਤੁਸੀਂ ਸੁਣੋਗੇ ਤੁਹਾਨੂੰ ਜੋਸ਼ ਚੜੂਗਾ, ਮਸਤੀ ਚੜੂਗੀ, ਨਜ਼ਾਰਾ ਆਊਗਾ। ਪਰ ਜਿਹੜੇ ਸਰਕਾਰ ਦੇ ਪੱਖੀ ਭਰਦੇ ਨੇ ਸਾਹਿਬਜ਼ਾਦੇ, ਉਹ ਰੋਣ ਲਾ ਦਿੰਦੇ ਨੇ ਵੀ ਹਾਂ ਐ ਹੋ ਗਿਆ, ਸਗੋਂ ਹੋਰ ਕਮਜ਼ੋਰ ਕਰਦੇ ਨੇ ਦਿਲਾਂ ਨੂੰ। ਉਹਨਾਂ ਦੀ ਚਾਰ ਯੁੱਗਾਂ ਦੀ ਭਗਤੀ ਕੀਤੀ ਹੋਈ ਸੀ ਸਾਹਿਬਜ਼ਾਦਿਆਂ ਨੇ, ਉਹੀ ਥੋੜਾ ਵੀ ਅਕਾਲ ਪੁਰਖ ਦੇ ਘਰੇ ਜਨਮ ਲੈ ਲਿਆ ਉਹਨਾਂ ਨੇ। ਉਹਨੇ ਸਾਰੀ ਦੁਨੀਆ ਨੂੰ ਸਬਕ ਸਿਖਾਇਆ। ਇਹ ਤਾਂ ਕਹਿੰਦੇ ਨੇ ਉਹਨੇ ਆਪ ਦੇ ਪੁੱਤਰ ਸ਼ਹੀਦ ਕਰਤੇ, ਐਂ ਕਰਤਾ। ਨਹੀਂ, ਉਹ ਮੱਥ ਕੇ ਆਇਆ ਸੀ, ਉਹਦਾ ਲਿਖਿਆ ਹੋਇਆ ਸੀ ਸਾਰਾ ਕੁਝ ਵੀ ਐਂ ਕਰੂੰ, ਇਦੋਂ ਪਹਿਲਾਂ ਜਿੰਨੇ ਗਏ ਆ ਨਹੀਂ ਹੋਇਆ, ਐ ਮੈਂ ਜ਼ਰੂਰ ਕਰਦਾ। ਐਂ ਜਿਹੜਾ ਸੱਚਾ ਹੁੰਦਾ, ਅਣਖੀਲਾ ਹੁੰਦਾ, ਉਹ ਮੌਤ ਤੋਂ ਡਰਦਾ ਨਹੀਂ ਹੁੰਦਾ। ਹੁਣ ਉਹ ਤਾਂ ਮੌਤ ਦਾ ਭੈ ਦਿੰਦਾ ਸੀ ਸਾਹਿਬਜ਼ਾਦਿਆਂ ਨੂੰ, ਉਹਨਾਂ ਨੂੰ ਪਤਾ ਸੀ। ਸਾਧ ਸੰਗਤ ਜੀ, ਹੱਥ ਬੰਨ੍ਹ ਕੇ ਬੇਨਤੀ ਹੋਰ ਹੈ, ਜੇ ਸੱਚਖੰਡ ਨੂੰ ਜਾਣਾ ਨਾ, ਮੌਤ ਦਾ ਦਰਵਾਜ਼ਾ ਲੰਘਣਾ ਪੈਂਦਾ ਪਹਿਲਾਂ।
ਪਹਿਲਾਂ ਮੌਤ ਦਾ ਦਰਵਾਜ਼ਾ ਲੰਘ ਕੇ ਫੇਰ ਸੱਚਖੰਡ ਜਾਇਆ ਜਾਂਦਾ ਹੈ। ਉਹਨਾਂ ਨੂੰ ਤਾਂ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ, ਦਸਵੇਂ ਪਾਤਸ਼ਾਹ ਦਰਸ਼ਨ ਦਿੰਦੇ ਸੀ, ਸਾਹਮਣੇ ਖੜੇ ਸੀ। ਕੱਲ ਨੂੰ ਸ਼ਾਇਦ ਇੱਕ ਕਵਿਤਾ ਉਹ ਹੋਰ ਵੀ ਭਰ ਦਿਆਂਗੇ, ਉਹ ਲੈਕਚਰ ਵਾਲਾ ਹੁੰਦਾ ਹੈ। ਲਓ ਹੁਣ ਸੁਣੋ ਤੁਸੀਂ ਵੀ ਸੱਚੇ ਸੁੱਚੇ ਸੰਤ ਨੂੰ ਪਹਿਲਾਂ ਤੋਂ ਇਹ ਜੇਲ੍ਹਾਂ 'ਚ ਡੱਕਦੇ ਆਏ ਨੇ, ਜ਼ੁਲਮ ਕਰਦੇ ਆਏ ਨੇ। ਲਓ ਜਿਹੜੀ ਅੱਜ ਵਾਲੀ ਕਵਿਤਾ ਹੈ ਇਹ ਆਉਂਦੀ ਹੈ। ਅਸਲੀ ਗੁਰੂ ਜੀ ਸਰਸੇ ਵਾਲੇ ਬੈਠੇ ਵਿੱਚ ਸੰਗਤ ਜੀ, ਪਾ ਕੇ ਤੇ ਨੂਰੀ ਨਜ਼ਰਾਂ ਚਾਲਦੇ ਰੰਗਤ ਜੀ, ਹੱਸ ਕੇ ਫਿਰ ਬਚਨ ਸੁਣਾਉਂਦੇ ਸਜਦੀ ਜੋ ਪੰਗਤ ਜੀ, ਪੁੱਛਦੇ ਨੇ ਗੁਰ ਸੰਗਤ ਨੂੰ ਸਤਿਗੁਰ ਜੀ ਹਾਲ ਨੇ, ਸਤਿਗੁਰ ਸਮਝਾਉਣ ਸੰਗਤੇ ਹੋ ਕੇ ਨਿਹਾਲ ਨੇ, ਸਤਿਗੁਰੂ ਸਮਝਾਉਣ ਸੰਗਤੇ। ਦੁੱਖ ਸੁੱਖ ਸਭ ਦੱਸੇ ਸੰਗਤ ਸਤਿਗੁਰ ਨੂੰ ਬੋਲ ਕੇ, ਆਖੇ ਫੇਰ ਜੋਤ ਨਿਰੰਜਣੀ ਦੱਸੋ ਦੁੱਖ ਖੋਲ ਕੇ, ਦੱਸਦੇ ਸ਼ਾਹ ਸਤਨਾਮ ਜੀ ਸੱਚੋ ਸੱਚ ਤੋਲ ਕੇ, ਆਓ ਦੱਸਦੇ ਸ਼ਾਹ ਸਤਨਾਮ ਜੀ ਸੱਚੋ ਸੱਚ ਤੋਲ ਕੇ, ਨਾਲ ਹੁਣ ਸ਼ਾਹ ਮਸਤਾਨਾ, ਕਹਿੰਦੇ ਨਾਲ ਹੁਣ ਸ਼ਾਹ ਮਸਤਾਨਾ ਸਭਨਾਂ ਦੇ ਨਾਲ ਜੀ, ਸਤਿਗੁਰ ਸਮਝਾਉਣ ਸੰਗਤੇ ਹੋਕੇ ਨਿਹਾਲ ਜੀ, ਸਤਿਗੁਰੂ ਸਮਝਾਉਣ ਸੰਗਤੇ। ਪੈਸੇ ਦੀ ਹੇਰਾ ਫੇਰੀ ਕਰਦੇ ਜੋ ਬੰਦੇ ਐ, ਆਓ ਕਹਿੰਦੇ ਪੈਸੇ ਦੀ ਹੇਰਾ ਫੇਰੀ ਕਰਦੇ ਜੋ ਬੰਦੇ ਐ, ਡਰਦੇ ਕਿਉਂ ਨਹੀਂ ਗੁਰੂ ਕੋਲੋਂ ਕਰਦੇ ਕੰਮ ਮੰਦੇ ਐ, ਇਹਨਾਂ ਨੂੰ ਰੋਕੇ ਜਿਹੜੇ ਕਰਦੇ ਇਹ ਧੰਦੇ ਐ। ਕਹਿੰਦੇ ਜਿਹੜੇ ਕੰਮਾਂ ਤੋਂ ਇਹਨਾਂ ਨੂੰ ਰੋਕੇ ਨਾ ਉਹੀ ਕਰਦੇ ਨੇ, ਵੀ ਗੁਰੂ ਨੂੰ ਤਾਂ ਪਤਾ ਹੀ ਨਹੀਂ ਲੱਗਦਾ। ਤੇਈ ਸਾਲ ਦੀ ਉਮਰ ਚ ਐਵੇਂ ਗੁਰਗੱਦੀ ਦਿੱਤੀ ਹੈ। ਕਹਿੰਦੇ ਸਾਡੇ ਸ਼ਾਇਨ ਸ਼ਾਹ ਮਸਤਾਨਾ ਜੀ ਦਾ, ਸ਼ਾਹ ਸਤਨਾਮ ਜੀ ਦਾ ਸਿਰ ਤੇ ਹੱਥ ਹੈ, ਸਾਰਾ ਪਤਾ ਹੈ, ਸਾਡੀ ਨਜ਼ਰ ਦੂਰ ਤਾਈਂ ਜਾਂਦੀ ਹੁੰਦੀ ਹੈ ਫਕੀਰ ਦੀ ਨਜ਼ਰ ਤਾਂ ਕੰਧਾਂ ਵਿੱਚ ਵੀ ਪਾਰ ਜਾਂਦੀ ਹੈ। ਤੇ ਇਹਨਾਂ ਨੂੰ ਐ ਪਤਾ ਲੱਗਦਾ ਵੀ ਇਹ ਐ ਸਮਝਦੇ ਨੇ ਵੀ ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਗੁਰੂ ਦਾ, ਵੀ ਜਵਾਕ ਦਾ ਇਹਨੂੰ ਕੀ ਪਤਾ ਲੱਗਦਾ, ਐ ਨਹੀਂ ਪਤਾ ਵੀ ਇਹ ਦੋਨਾਂ ਜਹਾਨਾਂ ਦਾ ਮਾਲਕ ਹੈ। ਆ ਨਹੀਂ ਕਿ ਉਹ ਮੱਤ ਮਾਰਤੀ ਨਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਮਨ ਮਾਇਆ ਸੱਤੇ ਸਵਾਰ ਨੇ, ਚੋਰ ਤਾਂ ਇੱਕ ਨਹੀਂ ਮਾਨ ਆਉਂਦਾ, ਸੱਤ ਨੇ ਉਹਨਾਂ ਦੇ ਮਗਰ। ਇਹਦੇ ਚ ਸਮਝਾਉਣ ਦੀ ਕੋਸ਼ਿਸ਼ ਕਰਨਗੇ ਪੂਰੀ ਪਿਤਾ ਜੀ, ਸਮਝਣ ਵਾਲਾ ਸਮਝ ਜੂ, ਜਿਹੜਾ ਨਾ ਸਮਝਣਾ ਹੋਇਆ ਉਹ ਨਾ ਸਮਝੂਗਾ।
ਪੈਸੇ ਦੀ ਹੇਰਾ ਫੇਰੀ ਕਰਦੇ ਜੋ ਬੰਦੇ ਐ, ਡਰਦੇ ਕਿਉਂ ਨਹੀਂ ਗੁਰੂ ਕੋਲੋਂ, ਕਰਦੇ ਕੰਮ ਮੰਦੇ ਐ। ਇਹਨਾਂ ਨੂੰ ਰੋਕੋ ਜਿਹੜੇ ਕਰਦੇ ਇਹ ਧੰਦੇ ਐ। ਸਤਿਗੁਰ ਫਿਰ ਕਹਿਣ ਹੱਸ ਕੇ, ਕਰਦੇ ਕਮਾਲ ਨੇ। ਹੱਸ ਕੇ ਕਹਿੰਦੇ ਕਹਿੰਦੇ ਕਮਾਲ ਕਰਦੇ ਨੇ, ਕੋਲੇ ਬੈਠਾ ਕੋਈ ਚੱਕੀ ਜਾਂਦੇ, ਲੁੱਟੀ ਜਾਂਦੇ ਨੇ, ਵੀ ਬਾਬੇ ਨੂੰ ਤਾਂ ਪਤਾ ਹੀ ਨਹੀਂ ਲੱਗਦਾ। ਸਤਿਗੁਰ ਫਿਰ ਕਹਿਣ ਹੱਸ ਕੇ, ਕਰਦੇ ਕਮਾਲ ਨੇ। ਸਤਿਗੁਰ ਸਮਝਾਉਣ ਸੰਗ ਤੇ ਹੋ ਕੇ ਨਿਹਾਲ ਨੇ। ਸਤਿਗੁਰੂ ਸਮਝਾਉਣ ਸੰਗ ਤੇ। ਬੀਜਿਆ ਸੀ ਇੱਕ ਜੱਟ ਨੇ ਨਰਮੇ ਦਾ ਖੇਤ ਦੀ। ਆਓ ਬੀਜਿਆ ਸੀ ਇੱਕ ਜੱਟ ਨੇ ਨਰਮੇ ਦਾ ਖੇਤ ਜੀ। ਚਿੱਬੜ ਵੀ ਆਪੇ ਜੰਮੇ ਮਾਲਕ ਦਾ ਲੇਖ ਜੀ। ਪਾਇਆ ਕੋਈ ਖਾਦ ਖੂਦ ਨਾ ਹੁੰਦੇ ਪਛੇਤ ਜੀ। ਚਿੱਬੜ ਗਏ ਪੱਕ ਸੰਗ ਤੇ ਹੋ ਗਏ ਐ ਲਾਲ ਨੇ। ਸਤਿਗੁਰ ਸਮਝਾਉਣ ਸੰਗ ਤੇ ਹੋ ਕੇ ਨਿਹਾਲ ਨੇ। ਸਤਿਗੁਰੂ ਸਮਝਾਉਣ ਸੰਗ ਤੇ। ਕਰਨੀ ਸਭ ਆਪ ਭਰਨਗੇ, ਖਾਂਦੇ ਜੋ ਪੈਸਾ ਜੀ। ਕਹਿੰਦੇ ਕਰਨੀ ਸਭ ਆਪ ਭਰਨਗੇ, ਖਾਂਦੇ ਜੋ ਪੈਸਾ ਜੀ। ਸਤਿਗੁਰ ਦੀ ਨਜ਼ਰ ਤੇਜ਼ ਹੈ, ਵੇਖੇ ਸਭ ਐਸਾ ਜੀ। ਮਾਲਕ ਫਿਰ ਸਜ਼ਾ ਸੁਣਾਵੇ, ਬਣਦੀ ਜੋ ਜੈਸਾ ਜੀ। ਉਸ ਨੂੰ ਭੰਨ ਭੰਨ ਕੇ ਖਾਣਾ ਹੈ ਕਾਲ ਨੇ। ਸਤਿਗੁਰ ਸਮਝਾਉਣ ਸੰਗ ਤੇ ਹੋ ਕੇ ਨਿਹਾਲ ਨੇ। ਸਤਿਗੁਰੂ ਸਮਝਾਉਣ ਸੰਗ ਤੇ। ਚਿੱਬੜਾਂ ਨੂੰ ਆਣ ਤੋੜਦਾ ਆ ਕੇ ਇੱਕ ਬੰਦਾ ਜੀ। ਚੁੱਕੇ ਸਭ ਕਿਰੇ ਉਸਨੇ, ਸਾਫ ਸੀ ਬੰਦਾ ਜੀ। ਆ ਕੇ ਅਕਾਲ ਪੁਰਖ ਨੇ ਲਾਇਆ ਫਿਰ ਹੰਦਾ ਜੀ। ਉਹਨੇ ਤਾਂ ਚਾਲੇ ਪਾਤੇ ਹੋ ਕੇ ਨਿਹਾਲ ਨੇ। ਸਤਿਗੁਰ ਸਮਝਾਉਣ ਸੰਗ ਤੇ। ਆਓ ਸਤਿਗੁਰ ਸਮਝਾਉਣ ਸੰਗਤ ਨੂੰ ਹੋ ਕੇ ਨਿਹਾਲ ਨੇ। ਸਤਿਗੁਰੂ ਸਮਝਾਉਣ ਸੰਗ ਤੇ। ਆਇਆ ਇੱਕ ਹੋਰ ਲਾਲਚੀ ਚਿੱਬੜਾਂ ਨੂੰ ਤੋੜੇ ਜੀ। ਉੱਥੇ ਆਇਆ ਇੱਕ ਹੋਰ ਲਾਲਚੀ ਚਿੱਬੜਾਂ ਨੂੰ ਤੋੜੇ ਜੀ। ਲਾਲਚ ਨੇ ਕਾਬੂ ਕਰ ਲਿਆ ਟੀਂਡਾ ਮਰੋੜੇ ਜੀ। ਓਹੋ ਲਾਲਚ ਨੇ ਕਾਬੂ ਕਰ ਲਿਆ ਟੀਂਡਾ ਮਰੋੜੇ ਜੀ। ਆ ਗਿਆ ਕਿਸਾਨ ਹਰਖ ਕੇ ਬੋਲੇ ਬੋਲ ਬੋਲਦਾ ਬੋਲਿਓ ਕੌੜੇ ਦੀ, ਆ ਗਿਆ ਕਿਸਾਨ ਹਰਖ ਕੇ ਬੋਲ ਕਹੇ ਕੌੜੇ ਦੀ। ਕੀਤਾ ਨੁਕਸਾਨ ਹਮਾਰਾ, ਆਓ ਕੀਤਾ ਨੁਕਸਾਨ ਹਮਾਰਾ, ਬੰਦੇ ਚੰਡਾਲ ਨੇ। ਸਤਿਗੁਰ ਸਮਝਾਉਣ ਸੰਗ ਤੇ ਹੋ ਕੇ ਨਿਹਾਲ ਨੇ। ਸਤਿਗੁਰੂ ਸਮਝਾਉਣ ਸੰਗ ਤੇ। ਇਸੇ ਤਰ੍ਹਾਂ ਪੈਸਾ ਕੋਈ ਖਾਊ ਦਰਬਾਰ ਦਾ। ਗੁਰੂ ਪਿਤਾ ਜੀ ਕਹਿੰਦੇ ਜਿਵੇਂ ਐਸੇ ਤਰ੍ਹਾਂ ਜਿਹੜਾ ਬੰਦਾ ਖਾਊ ਨਾ ਦਰਬਾਰ ਦਾ ਪੈਸਾ, ਦੇਖੋ ਫਿਰ ਉਹਨਾਂ ਦੇ ਨਾਲ ਕੀ ਹੁੰਦਾ। ਐਸੇ ਤਰ੍ਹਾਂ ਪੈਸਾ ਕੋਈ ਖਾਊ ਦਰਬਾਰ ਦਾ, ਭੋਗੂਗਾ ਸਜ਼ਾ ਜ਼ਰੂਰੀ ਭਰਿਆ ਹੰਕਾਰ ਦਾ। ਕਹਿੰਦੇ ਭੋਗੂਗਾ ਸਜ਼ਾ ਜ਼ਰੂਰੀ ਭਰਿਆ ਹੰਕਾਰ ਦਾ। ਦੇਖੂਗੀ ਸਾਰੀ ਦੁਨੀਆ ਚੀਕਾਂ ਉਹ ਮਾਰਦਾ। ਕਹਿੰਦੇ ਦੇਖੂਗੀ ਸਾਰੀ ਦੁਨੀਆ ਚੀਕਾਂ ਉਹ ਮਾਰਦਾ। ਨਿੰਦਿਆ ਨਾ ਕਰੋ ਕਿਸੇ ਦੀ, ਹੋਸ਼ ਸੰਭਾਲ ਨੇ। ਸਤਿਗੁਰ ਸਮਝਾਉਣ ਸੰਗ ਤੇ ਹੋਕੇ ਨਿਹਾਲ ਨੇ। ਸਤਿਗੁਰੂ ਸਮਝਾਉਣ ਸੰਗ ਤੇ। ਕਾਨੇ ਕੇ ਪਿੰਡ ਦੱਸਦੇ ਇੰਸਾਂ ਬਲਵੀਰ ਦਾ, ਫੜਿਆ ਹੈ ਪੱਲਾ ਉਸਨੇ ਪੂਰੇ ਫਕੀਰ ਦਾ। ਆਓ ਕਾਨੇ ਕੇ ਪਿੰਡ ਦੱਸਦੇ ਇੰਸਾਂ ਬਲਵੀਰ ਦਾ, ਫੜਿਆ ਹੈ ਪੱਲਾ ਉਸਨੇ ਅਸਲੀ ਫਕੀਰ ਦਾ। ਕਵਿਤਾ ਇਹ ਸੁਣੋ ਰਹਾਨੀ ਸੌਦਾ ਤਕਦੀਰ ਦਾ। ਆਓ ਕਵਿਤਾ ਇਹ ਸੁਣੋ ਰਹਾਨੀ ਸੌਦਾ ਤਕਦੀਰ ਦਾ। ਮਾਫੀ ਗੁਰ ਸੰਗਤ ਕੋਲੋਂ, ਆਓ ਮਾਫੀ ਗੁਰ ਸੰਗਤ ਕੋਲੋਂ ਮੰਗਣੀ ਹੁਣ ਕਾਲ ਨੇ। ਸਤਿਗੁਰੂ ਸਮਝਾਉਣ ਸੰਗ ਤੇ ਹੋਕੇ ਨਿਹਾਲ ਨੇ। ਸਤਿਗੁਰੂ ਸਮਝਾਉਣ ਸੰਗ ਤੇ ਹੋਕੇ ਨਿਹਾਲ ਨੇ। ਸਤਿਗੁਰੂ ਸਮਝਾਉਣ ਸੰਗ ਤੇ। ਸਾਧ ਸੰਗਤ ਜੀ, ਇਹ ਵੀਡੀਓ ਨੂੰ ਨਾ ਸ਼ੇਅਰ ਜ਼ਰੂਰ ਕਰਿਓ ਗਾਹਾਂ ਦੀ ਗਾਹਾਂ। ਇਹ ਗੁਰੂ ਪਿਤਾ ਜੀ ਕਹਿੰਦੇ ਹੁੰਦੇ ਵੀ ਸ਼ਾਹ ਮਸਤਾਨ ਜੀ, ਸ਼ਾਹ ਸਤਨਾਮ ਜੀ ਦਾ ਇੱਕ ਫਰਜ਼ ਧਰਤੀ ਸੋਨੇ ਦੀ ਬਣਾ ਦੇਣ, ਕੀ ਤੋੜਾ ਆਪ ਦੀ ਗੱਲ ਤੇ ਪੜਦਾ ਪਾਉਂਦੇ ਸੀ, ਹੈਗੇ ਤਾਂ ਉਹੀ ਨੇ ਉਹ। ਤੇ ਜਿਹੜੀ ਇਹ ਮਾਇਆ ਹੈ, ਮਾਇਆ ਵਾਲੇ ਚੱਕੀ ਜਾਂਦੇ ਨੇ। ਜਿਹਨੂੰ ਰੂਹਾਨੀਅਤ ਦੀ ਲੋੜ ਹੈ, ਉਹ ਰਾਜੇ ਦੀ ਗੱਲ ਵੀ ਸੁਣਾਉਂਦੇ ਨੇ, ਗ- ਵੱਡਾ ਹੁੰਦਾ ਲੈਕਚਰ ਜਾਣੇ। ਕਹਿੰਦੇ ਜਿਹੜਾ ਤਾਂ ਆ ਕੇ ਸੰਤ ਨੂੰ ਮੰਨੇ, ਆ ਕੇ ਗੁਰੂ ਕੋਲੋਂ ਗੁਰੂ ਨੂੰ ਮੰਗੇ, ਫਿਰ ਉਹਨੂੰ ਤਾਂ ਗੁਰੂ ਮਿਲ ਜਾਂਦਾ। ਫਿਰ ਜਦੋਂ ਗੁਰੂ ਮਿਲ ਗਿਆ, ਫਿਰ ਤੋੜਾ ਹੀ ਕਾਸੇ ਦਾ ਨਹੀਂ। ਜਿਹੜੇ ਚਿੱਪੜ ਚੂਣੇ ਲੈਣ ਆਉਂਦੇ ਨੇ, ਉਹ ਲੈ ਜਾਂਦੇ ਨੇ। ਤੇ ਕਹਿੰਦੇ ਵੀ ਜਿਹੜਾ ਗੁਰੂ ਨੂੰ ਗੁਰੂ ਕੋਲੋਂ ਮੰਗਣ ਵਾਲਾ, ਉਹ ਥੋੜੇ ਹੀ ਹੁੰਦੇ ਨੇ। ਆਹ ਹੁਣ ਤੁਸੀਂ ਦੇਖੀ ਜਾਂਦੇ ਹੋ, ਨਕਲੀ ਵਾਂਗਰੀ ਲੱਗੇ ਫਿਰਦੇ ਨੇ, ਦੇਖੋ ਕਿਵੇਂ ਫਿਰਦੇ ਨੇ। ਤੇ ਥੋੜੇ ਹੀ ਹੁੰਦੇ ਨੇ, ਹੁਣ ਤੁਹਾਨੂੰ ਪਤਾ ਹੀ ਜਾਂਦਾ ਵੀ ਥੋੜੇ ਨੇ। ਕਹਿੰਦੇ ਨੇ ਜੱਗ 'ਚ ਉੱਤਮ ਕੱਢੀਏ ਵਿਰਲਾ ਕੀ ਕੇ, ਥੋੜੇ ਹੀ ਨਿਕਲਦੇ ਹੁੰਦੇ ਨੇ। ਲਓ ਜੀ, ਇਹ ਜਿਹੜੀ ਕਵਿਤਾ ਹੈ, ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰਨੀ ਹੈ। ਆਪਾਂ ਇਹ ਸੱਚਾਈ ਗੁਰੂ ਪਿਤਾ ਜੀ ਦੀ ਸਾਰੀ ਦੁਨੀਆ ਦੇ ਵਿੱਚ ਪਹੁੰਚਾਉਣੀ ਹੈ। ਪਹੁੰਚਾਈ ਫੇਰ ਜਾਊ ਜੇ ਤੁਸੀਂ ਸ਼ੇਅਰ ਕਰੋਗੇ। ਤੇ ਆਪਾਂ ਗੁਰੂ ਪਿਤਾ ਜੀ ਦੀ ਆਨ ਬਾਨ ਸ਼ਾਨ ਨੂੰ ਸਾਰੀ ਦੁਨੀਆ ਦੇ ਵਿੱਚ ਉੱਚਾ ਚੱਕਣਾ ਹੈ ਜੀ। ਸਾਰੀ ਦੁਨੀਆ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਖਬਰ ਪਹੁੰਚਾਉਣੀ ਹੈ। ਆਪਾਂ ਗੁਰੂ ਪਿਤਾ ਜੀ ਦੀ ਆਨ ਬਾਨ ਸ਼ਾਨ ਨੂੰ ਸਾਰੀ ਦੁਨੀਆ ਦੇ ਵਿੱਚ ਉੱਚਾ ਚੱਕਣਾ ਹੈ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।